ਪਟਿਆਲਾ ਦੇ ਪਿੰਡ ਰਖੜਾ ਮੰਡੋਰ ਦੇ ਵਿੱਚ ਕੁਝ ਦਿਨ ਪਹਿਲਾਂ ਬੱਚਾ ਅਗਵਾ ਕਰਨ ਵਾਲੇ ਨੌਜਵਾਨ ਦਾ ਐਨਕਾਊਂਟਰ ਹੋਇਆ ਸੀ ਐਨਕਾਊਂਟਰ ਵਿੱਚ ਮਾਰੇ ਗਏ ਨੌਜਵਾਨ ਜਸਪ੍ਰੀਤ ਦੇ ਮਾਤਾ ਪਿਤਾ ਮੀਡੀਆ ਸਾਹਮਣੇ ਆਏ ਨੇ ਪਰਿਵਾਰ ਨੇ ਪੁਲਿਸ ਦੇ ਉੱਪਰ ਫੇਕ ਐਨਕਾਊਂਟਰ ਭਾਵ ਝੂਠੇ ਮੁਕਾਬਲੇ ਦਾ ਇਲਜ਼ਾਮ ਲਗਾਇਆ ਹੈ ਪਰਿਵਾਰ ਦਾ ਕਹਿਣਾ ਕਿ ਉਹਨਾਂ ਦਾ ਬੱਚਾ ਸਰੈਂਡਰ ਕਰ ਚੁੱਕਿਆ ਸੀ ਜਦਕਿ ਪੁਲਿਸ ਨੇ ਜਾਣਬੁੱਝ ਕੇ ਉਸ ਦਾ ਐਨਕਾਊਂਟਰ ਕਰ ਦਿੱਤਾ ਇਸ ਮਾਮਲੇ ਦੇ ਵਿੱਚ ਪਰਿਵਾਰ ਨੇ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਇਸ ਮਾਮਲੇ ਦੀ ਇਨਕੁਆਇਰੀ ਦੇ ਸੰਬੰਧ ਵਿੱਚ ਜਾਣ ਦੀ ਗੱਲ ਆਖੀ ਹੈ ਪਰਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਪੁਲਿਸ ਉਹਨਾ ਉੱਪਰ ਮੀਡੀਆ ਸਾਹਮਣੇ ਨਾ ਆਉਣ ਦਾ ਵੀ ਦਬਾਅ ਬਣਾ ਰਹੀ ਹੈ। ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਪੱਖ ਲੈਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਣੋ, ਪਟਿਆਲਾ ਐਨਕਾਊਂਟਰ ਵਿੱਚ ਮਾਰੇ ਗਏ ਨੌਜਵਾਨ ਜਸਪ੍ਰੀਤ ਦੇ ਮਾਪਿਆਂ ਦੇ ਵੱਲੋਂ ਪੁਲਿਸ ਤੇ ਲਗਾਏ ਗਏ ਇਲਜ਼ਾਮ। ਜਰੂਰ ਮਤਈ ਕੀ ਨਾਮ ਆ ਤੁਹਾਡਾ ਤੇ ਅੱਜ ਕਿਹੜੀ ਜੀ ਆਏ ਹੋ ਕਿ ਕੀ ਮੈਟਰ ਹੈ? ਮੇਰਾ ਨਾਮ ਬਲਜੀਤ ਕੌਰ ਹੈ। ਹਾਂਜੀ। ਮੈਂ ਜਸਪ੍ਰੀਤ ਦੀ ਮਾਤਾ ਹਾਂ। ਜਸਪ੍ਰੀਤ ਕੌਣ? ਜਸਪ੍ਰੀਤ ਮੇਰ ਬੇਟਾ ਸੀ। ਅੱਛਾ। ਹਾਂਜੀ। ਕਿੱਥੇ ਰਹਿਣ ਵਾਲੇ ਸੀ? ਸਿਹਾਂ ਦੋਦ। ਮੈਂ ਚਿੰਤਾ ਕਰ ਰਿਹਾ। 3 ਮਾਮਲਾ ਹੋਇਆ ਜੀ ਇਨਕਾਊਂਟਰ ਹੋਇਆ ਸੀ। ਬਸ ਸਾਨੂੰ ਤਾਂ ਕੁਛ ਨਹੀਂ ਪਤਾ ਵੀ ਉਹਦਾ ਬਾਹਰ ਆਇਆ ਬਾਹਰੋਂ ਆਇਆ ਦਾ ਕੋਦੋਂ ਬਾਹਰੋਂ ਆਇਆ ਉਹ ਵੀ ਕੀ ਬਣਿਆ ਜਦੋਂ ਸਾਨੂੰ ਅਰੈਸਟ ਕਰਕੇ ਲੈ ਗਏ ਸਵਾ ਚਾਰ ਵਜੇ ਮੈਨੂੰ ਲੈ ਗਏ ਨੇ 4 ਵਜੇ ਪਹਿਲਾਂ ਇਹਨਾਂ ਨੂੰ ਲੈ ਗਏ ਨੇ ਰਾਹ ਦੇ ਵਿੱਚੋਂ ਤੇ ਮੈਨੂੰ ਤੋਂ ਉੱਥੇ ਜਾ ਕੇ ਪਤਾ ਲੱਗਿਆ ਵੀ ਇਹਨਾਂ ਨੂੰ ਵੀ ਅਰੈਸਟ ਕਰ ਲਈ ਫਿਰ ਬਾਅਦ ਵਿੱਚ ਮੈਨੂੰ ਲੈ ਗਏ ਨੇ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ ਕਹਿੰਦੇ ਕੁਛ ਨਹੀਂ ਹੋਇਆ ਵੀ ਤੇ ਇਤੋਂ ਦਾ ਬਸ ਪੁਸਤਕੀ ਸੇ ਕਰਨੀ ਹੈਗੀ ਰਾਹ 'ਚ ਉੱਥੇ ਜਾ ਕੇ ਥਾਣੇ 'ਚ ਫਿਰ ਪਹਿਲ ਥਾਣੇ ਚ ਲੈ ਗਏ ਦੀ ਸਾਨੂੰ ਉੱਥੇ ਪੁੱਛ ਗਿਸ ਕਰੀਆ ਸਾਨੂੰ ਦੋਹਾਂ ਨੂੰ ਪੁੱਛਿਆ ਵੀ ਤੁਹਾਡਾ ਬੇਟਾ ਬਾਹਰੋਂ ਆਇਆ ਹੈ ਉਸਕੇ ਵੀ ਨਹੀਂ ਆਇਆ ਨਹੀਂ ਹੋਇਆ ਇਹ ਕਹਿੰਦੇ ਆਇਆ ਹੋ ਉਸਕੇ ਵੀ ਨਹੀਂ ਆਇਆ ਨਹੀਂ ਹੋਇਆ ਸਾਨੂੰ ਕੁਝ ਨਹੀਂ ਪਤਾ ਹੈਗਾ ਵੀ ਇਸ ਬਾਰੇ ਵੀ ਆਇਆ ਹੋਇਆਗਾ ਅਸੀਂ ਦੋਵੇਂ ਆਪਸ ਵਿੱਚ ਗੱਲ ਇਸ ਬਾਰੇ ਕੀ ਪਤਾ ਵੀ ਆਇਆ ਹੋਵੇ ਵੀ ਸਾਨੂੰ ਕੋਈ ਪਤਾ ਨਹੀਂ ਹੈਗਾ ਵੀ ਜਾਂ ਸਾਨੂੰ ਕਿਸੇ ਨੇ ਪਸਾਇਆ ਗਿਆਗਾ ਵੀ ਕਿਸੇ ਨੇ ਸਾਨੂੰ ਝੂਠਾ ਨੌ ਲਾ ਕੇ ਪਸਾਤਾ ਸਾਨੂੰ ਤਾਂ ਇੱਕਾਂ ਸੀ ਹੀ ਜੋਦੋਂ ਰਾਤ ਨੂੰ ਸਾਨੂੰ 11:30 ਵਜੇ 12:00 ਵਜੇ ਪੁਲਿਸ ਘਰੇ ਸਾਡੇ ਕੋਲ ਆ ਗਿਆ ਸਾਨੂੰ ਤਾਂ ਫੇਰ ਆ ਕੇ ਪਤਾ ਲੱਗਿਆ ਜਦੋਂ ਅਸੀਂ ਖਬਰ ਦੇਖੀ ਹੈਗੀ ਵੀ ਸਾਡੇ ਬੱਚੇ ਦਾ ਅਨਕਾਊਂਟਰ ਹੋ ਗਿਆ ਮਾਤਾ ਜੀ ਤੁਹਾਨੂੰ ਕਿੰਨੇ ਵਜੇ ਪੁਲਿਸ ਵਾਲੇ ਬੁਲਾ ਕੇ ਲੈ ਕੇ ਗਏ ਸੀ ਸਵੇਰ 4:00 ਵਜੇ ਸਾਡੇ ਘਰੋਂ ਮੈਨੂੰ ਲੈ ਗਏ ਸੀ ਐਮਰੇ ਬੁਲਾ ਕੇ ਲੈ ਗਏ ਤੇ ਇਹ ਅਨਕਾਊਂਟਰ ਕਿੰਨੇ ਵਜੇ ਹੋਇਆ ਉਹ ਦੱਸੋ ਅਨਕਾਊਂਟਰ ਤਾਂ ਹੀ 5:00-5:30 ਵਜੇ ਦੇ ਲਗਭਗ ਕਹਿੰਦੇ ਆ ਵੀ ਹੋਇਆਗਾ ਤੁਸੀਂ ਹੁਣ ਕੀ ਦੋਸ਼ ਕੀ ਲਾ ਰਹੇ ਹੋ ਵੀ ਫੇਰ ਜਾਨਸੀ ਤੇ ਇਹ ਕਹਿੰਦੇ ਆ ਵੀ ਜੇ ਸਾਡੇ ਬੱਚੇ ਦਾ ਫੇਰ ਅਨਕਾਉਂਟਰ ਹੋਇਆ ਵੀ ਸਾਨੂੰ ਅਨਸਾਫ਼ ਮਿਲਣਾ ਚਾਹੀਦਾ ਹਾਂ ਸਾਡੇ ਬੱਚੇ ਨੇ ਕਹਿੰਦੇ ਆ ਵੀ ਗਲਤੀ ਕੀਤੀ ਹੈ ਜੇ ਗਲਤੀ ਕੀਤੀ ਤੇ ਉਹਨੂੰ ਉਹੋ ਜੀ ਸਜ਼ਾ ਦੇ ਦਿੰਦੇ ਸਜ਼ਾ ਬਣਦੀ ਜੀ ਦੇ ਦਿੰਦੇ ਜਿਹੇ ਜੀ ਵੀ ਸਜ਼ਾ ਸੀਗੀ ਪਰ ਉਹਦਾ ਅਨਕਾਉਂਟਰ ਨਹੀਂ ਕਰਨਾ ਚਾਹੀਦਾ ਸਾਡੇ ਜਿੰਦਗੀ ਦਾ ਸਹਾਰਾ ਸੀ ਇੱਕੇ ਉਹ ਹੀ ਸਾਡਾ ਖਤਮ ਖਸਤ ਮੈਂ ਅਸੀਂ ਕਹਿੰਦੇ ਕਿ ਸਾਨੂੰ ਸੀਵੀਆ ਜਾਂਚ ਹੋ ਕੇ ਸਾਨੂੰ ਅਨਸਾਫ਼ ਮਿਲਣਾ ਚਾਹੀਦਾ ਤੁਸੀਂ ਕੋਰਟ ਜਾ ਰਹੇ ਹੋ ਹਾਂ ਜੀ ਜੋ ਆ ਮੈਂ ਐਸੀ ਜੀ ਹੋਂਗੇ ਕਿਦੇ ਵਾਸਤੇ ਸੀ ਉਹਦੇ ਵਾਸਤੇ ਜਿਉਂਦੇ ਸੀ ਮਨ ਉਹਨਾਂ ਅਨਸਾਫਤਾ ਨੂੰ ਦਬਾਉਣੀ ਹੈ ਸੀਬੀਆਈ ਜਾਂਚ ਦੀ ਮੰਗ ਵਾਸਤੇ ਤੁਸੀਂ ਕੋਰਟ ਜਾ ਰਹੇ ਹੋ ਹਾਂਜੀ ਜੀ ਕਦੋਂ ਜਾ ਰਹੇ ਹੋ ਸੋਮਵਾਰ ਨੂੰ ਸੋਮਵਾਰ ਨੂੰ ਮਤਲਬ ਹੀ ਤੁਹਾਡੇ ਤੇ ਪ੍ਰੈਸ਼ਰ ਵੀ ਹੈ ਕੋਈ ਪੁਲਿਸ ਦਾ ਹਾਂਜੀ ਪਾਉਂਦੇ ਸੀ ਪ੍ਰੈਸ਼ਰ ਕਹਿੰਦੇ ਸੀ ਵੀ ਤੁਸੀਂ ਬਿਆਨ ਨਹੀਂ ਦੇਣੇ ਹੈਗੇ ਅੱਜ ਕਿਵੇਂ ਫਿਰ ਤੁਸੀਂ ਹਿੰਮਤ ਕੀਤੀ ਕਿ ਮੀਡੀਆ ਸੰਪਰਕ ਬਸ ਹਿੰਮਤ ਸਾਨੂੰ ਕਰਨੀ ਪਈਏ ਸਾਨੂੰ ਕਹਿੰਦੇ ਨੇ ਵੀ ਜਦੋਂ ਉਹਦੇ ਤੇ ਕਲੰਕ ਲੱਗਿਆ ਹੋਇਆ ਉਹ ਅਸੀਂ ਲਾਉਣ ਆ ਗਏ ਠੀਕ ਆ ਬੱਚੇ ਨੇ ਗਲਤੀ ਕਰੀ ਪਰ ਅਸੀਂ ਉਹਦੇ ਤੇ ਕਲੰਕ ਲਾ ਆਵਾਂਗੇ ਜਿਹੜਾ ਕਹਿੰਦੇ ਨੇ ਕਿ ਉਹਦੇ ਲਈ ਫਿਰ ਵਾਰਨ ਲੁਸਤੀਗਾ ਉਸ ਨਹੀਂ ਸ਼ੂਦ ਲੈਵੇ ਕਿ ਬੱਚਾ ਉਸਨੇ ਕਿਡਨਾਪ ਕੀਤਾ ਸੀ ਬੰਦੇ ਦੇਖੋ ਇਸ ਜਿਹੜਾ ਬੱਚਾ ਉਹ ਕਹਿੰਦੇ ਨੇ ਕਿ ਉਹਦੇ ਕੋਲੋਂ ਮਿਲਿਆ ਸਾਨੂੰ ਨਹੀਂ ਪਤਾ ਵੀ ਉਹਨੇ ਕਿਡਨਾਪ ਕਰਿਆ ਕਿ ਨਹੀਂ ਕਰਿਆਗਾ ਸਾਨੂੰ ਨਹੀਂ ਪਤਾ ਜਾਂਚ ਦੀ ਮੰਗ ਕਰਦੇ ਹਾਂ ਹਾਂਜੀ ਵੀ ਕਿਸੇ ਨੇ ਕਰਵਾਇਆ ਜਾਂ ਉਹ ਤੋਂ ਕਹਿ ਕੇ ਕਰਵਾਇਆ ਕਿਵੇਂ ਕਰਵਾਇਆ ਉਹ ਸਾਨੂੰ ਸਾਰਾ ਪਤਾ ਲੱਗਣਾ ਚਾਹੀਦਾ ਵੀ ਬੱਚਾ ਸਾਡਾ ਇਹ じゃ ਹੈ ਨਹੀਂ ਸੀਗਾ ਮਾਤਾ ਜੀ ਜਦੋਂ ਰਾਤ ਨੂੰ ਤੁਹਾਡੇ ਪਿੰਡ 'ਵਾਂ ਪੁਲਿਸ ਵੀ ਆਉਂਦੀ ਹੈ ਤੇ ਮੰਤਰੀ ਸਾਹਿਬ ਵੀ ਪਹੁੰਚਦੇ ਨੇਗੇ ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਕਿ ਉਹਦੇ ਦਾਦਾ ਜੀ ਵੀ ਲੜਕੇ ਜਿਹੜਾ ਬਹੁਤ ਫਰੀ ਸੀ ਉਹਦੇ ਦਾਦਾ ਜੀ ਵੀ ਤੁਹਾਡੇ ਘਰੇ ਆਉਂਦੇ ਨੇ ਕਿ ਤਾਂ ਕੀ ਉਹਨਾਂ ਦੇ ਦੁਆਰਾ ਗੱਲਬਾਤ ਹੋਈ ਸੀ ਕਦੋਂ ਉਹ ਤੁਸੀਂ ਦੱਸ ਰਹੇ ਸੀਗੇ ਕੀ ਬੱਚੇ ਦੇ ਦਾਦਾ ਜੀ ਸਵੇਰ ਆਏ ਸੀ 14 ਤਰੀਕ ਨੂੰ 13 ਨੂੰ ਡੈਥ ਹੋਈ ਹੈ ਕਿ ਸਵੇਰ ਨੂੰ 14 ਤਰੀਕ ਨੂੰ ਸਾਡੇ ਘਰ ਆਏ ਸੀਗੇ ਉਹਨਾਂ ਨੇ ਆ ਕੇ ਦੱਸਿਆ ਵੀ ਬੱਚਾ ਦਾਦਾ ਵੀ ਮੈਨੂੰ ਕੁਝ ਨਹੀਂ ਕਿਹਾ ਹੈਗਾ ਵੀਰੇ ਨੇ ਵੀ ਮੈਨੂੰ ਪਾਠ ਵੀ ਕਰਵਾਇਆ ਹੈਗਾ ਤੇ ਖਾਣ ਪੀਣ ਨੂੰ ਵੀ ਚੀਜ਼ਾਂ ਦਿੱਤੀਆਂ ਨੇ ਕਿ ਵੀ ਮੋਬਾਈਲ ਵੀ ਦਿੱਤਾ ਗੇਮ ਖੇਡਣ ਨੂੰ ਵੀ ਉਹ ਵੀ ਪਹਿਲਾਂ ਤੋਂ ਉਸਦੇ ਨਹੀਂ ਕਹਿ ਰਹੇ ਸੀ ਵੀ ਗੱਲ ਤੋਂ ਹੋਇਆ ਗਾ ਵੀ ਇਨਕਾਉਂਟਰ ਨਹੀਂ ਸੀ ਹੋਣਾ ਚਾਹੀਦਾ ਵੀ ਜਦੋਂ ਉਹਨਾਂ ਦਾ ਬੱਚਾ ਜਿਉਂਦਾ ਮਿਲ ਗਿਆ ਸੀਗਾ ਜਿਉਂਦਾ ਸੀ ਸੇਫ ਸੀ ਸਾਡਾ ਬੱਚਾ ਵੀ ਸਾਨੂੰ ਜਿਉਂਦਾ ਦਿਖਾ ਦਿੰਦੇ ਕਿਰਾ ਇੱਕ ਵਾਰ ਤਾਂ ਸਾਡੇ ਨਾਲ ਗੱਲ ਕਰਾ ਦਿੰਦੇ ਸਾਡੇ ਵਿੱਚ ਪਰ ਪੁਲਿਸ ਵੱਲੋਂ ਕਿਹਾ ਗਿਆ ਕਿ ਪਹਿਲਾਂ ਗੋਲੀਆਂ ਤੁਹਾਡੇ ਬੱਚੇ ਤੋਂ ਜਸਪ੍ਰੀ ਤੋਂ ਦੇਖੋ ਹੁਣ ਇਹ ਤਾਂ ਕੇਸ ਬਣਾਉਣੇ ਹੁੰਦੇ ਨੇ ਜਿਵੇਂ ਮਰਜ਼ੀ ਬਣਾ ਦੇ ਨੇ ਹਾਂਜੀ ਇਹਨਾਂ ਤਾਂ ਕੇਸ ਬਣਾਉਣਾ ਹੁੰਦੇ ਠੀਕ ਹੈ ਕੀ ਨਾਮ ਮਿਲ ਲਖਵਿੰਦਰ ਸ਼ੰਘਾਏ ਲਖਵਿੰਦਰ ਜੀ ਤੁਸੀਂ ਮੀਡੀਆ ਸਾਹਮਣੇ ਕੀ ਪੱਖ ਰੱਖਿਆ ਕੀ ਦੀ ਜਾਂਚ ਦੀ ਮੰਗ ਕਰ ਰਹੇ ਹੋ ਅਸੀਂ ਤਾਂ ਜਸਪ੍ਰੀਤ ਦਾ ਜਿਹੜਾ ਐਂਕਾਊਂਟਰ ਹੋਇਆ ਵੀ ਕਿਵੇਂ ਹੋਇਆ ਵੀ ਫੇਕ ਐਂਕਾਊਂਟਰ ਸਾਰੇ ਜਾਂਚ ਅਸੀਂ ਮੰਗ ਕਰ ਰਹੇ ਹਾਂ ਵੀ ਜੇ ਸਾਡੇ ਬੱਚੇ ਨੇ ਕੋਈ ਗਲਤੀ ਕੀਤੀ ਸੀ ਤਾਂ ਉਹ ਹੀ ਜਿਹਨੂੰ ਸਜ਼ਾ ਮਿਲਣੀ ਚਾਹੀਦੀ ਸੀ ਇਹ ਐਂਕਾਊਂਟਰ ਨਹੀਂ ਸੀ ਕਰਨਾ ਉਸ ਤੋਂ ਪਹਿਲਾਂ ਵੀ ਜਸਪ੍ਰੀਤ ਤੇ ਕੋਈ ਮਾਮਲਾ ਹੈਗਾ ਸੀ ਦੱਸ ਜੀ ਨਹੀਂ ਜੀ ਅਜੇ ਤੱਕ ਉਹਦਾ ਕੋਈ ਮਾਮਲਾ ਨਹੀਂ ਸੀਗਾ ਸਾਡੇ ਕੋਲ ਤਾਂ 2.5 ਸਾਲ ਹੋ ਗਏ ਸੀ ਗਏ ਨੂੰ ਕੈਨੇਡਾ ਸਾਨੂੰ ਨਹੀਂ ਪਤਾ ਵੀ ਕਿਵੇਂ ਆਇਆ ਇਹ ਇੰਡੀਆ ਉਹ ਅਨੁਵੇਸ਼ ਬਾਰੇ ਕੋਈ ਨੌਲੇਜ ਨਹੀਂ ਸੀ ਇਹਦੇ ਕੋਈ ਦੋਸਤ ਵੀ ਨਾਲ ਸੀਗੇ ਜਦੋਂ ਇਹ ਕੈਨੇਡਾ ਤੋਂ ਵਾਪਸ ਆਇਆ ਪਟਿਆਲੇ ਮਰ ਕਿੱਥੇ ਰਿਹਾ ਫਿਰ ਇਹ ਇਹ ਸਾਨੂੰ ਨਹੀਂ ਪਤਾ ਜੀ ਕਿੱਥੇ ਰਿਹਾ ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹਜੇ ਤੱਕ ਬੱਚਾ ਕਿਡਨਾਪ ਕਰਿਆ ਸੀ ਉਹਦੇ ਬਾਰੇ ਪਤਾ ਲੱਗਿਆ ਸੀਗਾ ਤੁਹਾਨੂੰ ਕੀ ਇਹ ਨਹੀਂ ਕਰਿਆ ਜਾਂ ਕਿਵੇਂ ਨਹੀਂ ਇਹ ਸਾਨੂੰ ਦਾ ਮਰਨ ਤੋਂ ਬਾਅਦ ਪਤਾ ਲੱਗਿਆ ਜੀ ਜਦ ਮਰ ਗਿਆ ਕਾਊਂਟਰ ਹੋ ਗਿਆ ਜਦ ਪਤਾ ਲੱਗਿਆ ਜਦ ਮੀਡੀਆ ਜਾਇਆ ਜਦ ਪਤਾ ਲੱਗਿਆ ਵੀ ਸਾਡਾ ਹੀ ਬੱਚਾ ਸੀ ਇਹਦਾ ਨਾਮ ਲੱਗ ਰਿਹਾ ਤਨਵੇਸ਼ ਬਾਰੇ ਕੋਈ ਨਹੀਂ ਸੀ ਸਰ ਹੁਣ ਤੁਸੀਂ ਕਿਹੜੇ ਪੁਆਇੰਟ ਲੈ ਕੇ ਉੱਥੇ ਜਾ ਰਹੇ ਹੋ ਕਿਹੜੇ ਕਿਹੜੇ ਤੱਥ ਨੇ ਜੀ ਤੇ ਆਪਣਰੇ ਮਡੌੜ ਪਿੰਡ ਦੀ ਗੱਲ ਕਰ ਰਹੇ ਸੀ ਜੀ ਮਡੌੜ ਪਿੰਡ ਕਿਉਂ ਤੁਸੀਂ ਉੱਥੇ ਕੀ ਕੁਝ ਥੋੜੀ ਗੱਲਬਾਤ ਹੋਈ ਹੈ ਲੋਕਾਂ ਦੇ ਨਾਲ ਉੱਥੇ ਸਾਡੀ ਗੱਲਬਾਤ ਹੋਈ ਆ ਬਈ ਇਹ ਜਾਨ ਗੱਡੀ ਇਹਦੇ ਤੁਸਗੀ ਖੱਤਿਆਂ ਚ ਇਹਦੇ ਹੱਥ ਖੜੇ ਕਰਕੇ ਬਾਹਰ ਰੇਖੜਿਆ ਬਈ ਬੱਚਾ ਰਿਕਵਰ ਪੁਲਿਸ ਨੇ ਕਰ ਲਿਆ ਸੀਗਾ ਬਈ ਪਰ ਅਸੀਂ মিডিਆ ਬਈ ਕੋਈ ਗਵਾਹੀ ਨਿਸ਼ਾਨ ਬਣੇ ਨਹੀਂ ਆ ਸਕਦੇ ਉੱਥੇ ਦੇ ਬੰਦੇ ਕਹਿੰਦੇ ਬਈ ਇੱਥੋਂ 5-6 ਕਿੱल्ल्या ਤੋਂ ਪਰੇ ਲਿਜਾ ਕੇ ਸਮਾਦ ਬਣਿਆ ਉੱਥੇ ਦਾ 1.5-2 ਘੰਟੇ ਰੱਖਿਆ ਫੇਰ ਗੋਲੀਆਂ ਮਾਰੀਆਂ ਕਿ ਕਿੰਨੇ ਨੇ ਕਿਹੜੀ ਗੱਲ ਉੱਥੇ ਬੰਦਿਆਂ ਨੇ ਮਡੌੜ ਪਿੰਡ ਦੇ ਹਾਂਜੀ ਤਿਸਾਰੇ ਕੋਈ ਉਦੋਂ ਰਿਵਾਲਵਰ ਵਗੈਰਾ ਹੈਗਾ ਸੀਗਾ ਅੱਜ ਤੇ ਕੋਈ ਗੱਲਬਾਤ ਹੋਈ ਹੋਵੇ ਤੁਸੀ ਸਾਨੂੰ ਨਹੀਂ ਪਤਾ ਜੀ ਇਹਦੇ ਬਾਰੇ ਤੁਸੀਂ ਕਦੋਂ ਗਏ ਸੀਗੇ ਮਡੌੜ ਪਿੰਡ ਫਿਰ ਜਦੋਂ ਇਹਦੀ ਡੈਥ ਤੋਂ ਬਾਅਦ ਕਿਦਾਂ ਅਸੀਂ ਭੋਗ ਤਾਂ ਬਾਅਦ ਗਏ ਹਾਂ ਜੀ ਅੱਛਾ ਹਾਂਜੀ ਉੱਥੇ ਤੁਸੀਂ ਦੱਸ ਰਹੇ ਸੀਗੇ ਕੋਈ ਦਸਤਾਨੇ ਕੋਈ ਹਾਂਜੀ ਹਾਂ ਉੱਥੇ ਜਸਤਾਨੇ ਪਏ ਸੀਗੇ ਜੀ ਉਸ ਦਿਨ ਅਸੀਂ ਫੋਟੋ ਖਿੱਚ ਕੇ ਲਿਆਇਆ ਦੂਏ ਦਿਨ ਮੇਰੇ ਬਾਪੂ ਜੀ ਗਏ ਨੇ ਉਸ ਦਿਨ ਉੱਥੇ ਨਾ ਕੋਈ ਜਸਤਾਨੇ ਸੀ ਨਾ ਕੋਸ ਹੋਰ ਅੱਗ ਲਾਈ ਹੋਈ ਸੀ ਤੁਸੀਂ ਕਹੇ ਕਿ ਹੱਥ ਖੜੇ ਕੀਤੇ ਉਸ ਵੇਲੇ ਕੋਈ ਹਥਿਆਰ ਦਿਖ ਰਿਹਾ ਸੀ ਕੋਈ ਨਹੀਂ ਨਹੀਂ ਉਹ ਕਹਿੰਦੇ ਕੋਈ ਹਥਿਆਰ ਨਹੀਂ ਜੀ ਉੱਥੇ ਵਾਲੇ ਬੰਦੇ ਦੱਸ ਰਹੇ ਨੇ ਆਪਾਂ ਨੂੰ ਤਾਂ ਪਤਾ ਨਹੀਂ ਇਸ ਬਾਰੇ ਜੀ ਬਾਪੀ ਜਿਹੜੀ ਗੱਡੀ ਸੀਗੀ ਉਹ ਗੱਡੀ ਕਿਹਦੀ ਸੀਗੀ ਜਿਹੜੀ ਉਦੋਂ ਮੌਕੇ ਤੇ ਬਾਰਦਤ ਚ ਖੜੀ ਗਈ ਉਹ ਵੀ ਗੱਡੀ ਪਤਾ ਨਹੀਂ ਬਈ ਇਹਨੇ ਆ ਕੇ ਲੈਤੀਆ ਜਾਂ ਕਿਹਨੇ ਦਵਾਈਏ ਇਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਜੀ ਤੁਹਾਨੂੰ ਲੱਗਦਾ ਕੋਈ ਹੋਰ ਬੰਦਿਆਂ ਦਾ ਹੱਥ ਸੀਗਾ ਵਿੱਚ ਹਾਂਜੀ ਹਾਂ ਸੀ ਕਹਿੰਨਾ ਵੀ ਸਾਹਮਣੇ ਆਉਣੇ ਚਾਹੀਦਾਂ ਜਿਹੜੇ ਵੀ ਕੋਈ ਬੰਦੇ ਨੇ ਜਾਂ ਕਿਸੇ ਨੇ ਕਰਵਾਇਆ ਕੀ ਗੱਲ ਹੋਈ ਜਾਂ ਸਾਨੂੰ ਇਹ ਸਾਰੀ ਜਾਣਕਾਰੀ ਚਾਹੀਦੀ ਹੈ ਜਿਹੜਾ ਬਾਪਰੀ ਦਾ ਪਰਿਵਾਰ ਸੀ ਜੀ ਉਹਦੇ ਨਾਲ ਤੁਹਾਡਾ ਕਿਵੇਂ ਦਾ ਰਿਲੇਸ਼ਨ ਸੀਗਾ ਕੌਣ ਸੀਗੇ ਉਹ ਕਿਵੇਂ ਤੁਹਾਡਾ ਵਰਤਾਰਾ ਸੀ ਉਹਨਾਂ ਨਾਲ ਘਰ ਮੰਗੇ ਸੀ ਜੀ ਸਾਡੀ ਰਿਸ਼ਤੇਦਾਰ ਮੈਨੂੰ ਉਹਨਾਂ ਦਾ ਹੀ ਸ਼ੱਕ ਕਰਾਇਆ ਹੋਇਆ ਜੀ ਉਹਦੇ ਫਾਦਰ ਦਾ ਹਾਂ ਦੁੱਧ ਲੈ ਕੇ ਆਉਂਦੇ ਸੀ ਉਹਦੇ ਦੂਏ ਭਾਈ ਦੇ ਮੈਂ ਰੋਜ ਮੇਰੇ ਡੰਗਰ ਖੈ ਨਹੀਂ ਸੀਗੇ ਅੱਛਾ ਠੀਕ